ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪੜਦਾ ਵੀਡੀਓ ਬਾਰੇ। ਵਿੱਕੀ ਘਰ ਆਉਂਦਾ ਹੈ ਤੇ ਕੰਵਲ ਨੂੰ ਮਿਲੇ ਬਿਨਾਂ ਚੋਰੀ ਛੁਪੇ ਘਰ ਤੋਂ ਚਲਾ ਜਾਂਦਾ ਹੈ, ਜਿਸ ਗੱਲ ਦਾ ਕੰਵਲ ਨੂੰ ਬਹੁਤ ਹੀ ਇਤਰਾਜ਼ ਹੁੰਦਾ ਹੈ ਤੇ ਉਹ ਪ੍ਰੀਤ ਨਾਲ ਗੱਲ ਕਰਦਾ ਹੈ ਕਿ ਵਿੱਕੀ ਮੈਨੂੰ ਬਿਨਾਂ ਮਿਲੇ ਹੀ ਚਲਾ ਗਿਆ। ਤਾਂ ਪ੍ਰੀਤ ਕਹਿੰਦੀ ਹੈ ਕਿ ਬਸ ਚਲਾ ਗਿਆ ਹੈ ਤਾਂ ਕੋਈ ਗੱਲ ਨਹੀਂ, ਪਰ ਵੀਰ ਜੀ ਬਸ ਇਹ ਨਾ ਹੋਵੇ ਕਿ ਉਹ ਕੋਈ ਗਲਤ ਕੰਮ ਕਰਨ ਲੱਗ ਜਾਵੇ, ਜਿਵੇਂ ਉਸਨੇ ਰੈਸਟੋਰੈਂਟ ਵਿੱਚ ਚੋਰੀ ਕੀਤੀ ਸੀ ਤੇ ਉਹ ਘਰ ਤੱਕ ਆ ਗਏ ਸੀਗੇ ਵਿੱਕੀ ਨੂੰ ਫੜਨ ਵਾਸਤੇ। ਤੇ ਕੰਵਲ ਕਹਿੰਦਾ ਕਿ ਮੈਨੂੰ ਵੀ ਦਿਨ ਰਾਤ ਇਸੀ ਗੱਲ ਦੀ ਟੈਨਸ਼ਨ ਲੱਗੀ ਰਹਿੰਦੀ ਹੈ। ਪਰ ਵਿੱਕੀ ਆਪਣੇ ਹੀ ਜਾਲ ਵਿੱਚ ਫਸ ਗਿਆ ਹੈ। ਵਿੱਕੀ ਦੀ ਸ਼ਿਕਾਇਤ ਥਾਣੇ ਵਿੱਚ ਚਲੀ ਗਈ ਹੈ। ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਸੋ ਵੀਡੀਓ ਨੂੰ ਪੂਰੀ ਦੇਖਣਾ, ਸਕਿੱਪ ਬਿਲਕੁਲ ਨਾ ਕਰਿਓ। ਹਾਂਜੀ, ਵਿੱਕੀ ਨੇ ਰਸਤੇ ਵਿੱਚ ਜਦੋਂ ਬਾਪੂ ਤੇ ਉਸਦੇ ਪੋਤੇ ਨੂੰ ਘੇਰਿਆ ਤੇ ਉਸ ਉਹਨਾਂ ਨੇ ਉਹਨਾਂ ਤੋਂ ਸਾਰੇ ਪੈਸੇ ਚੋਰੀ ਕਰ ਲਏ, ਜੋ ਕਿ ਉਹ ਬੜੀ ਹੀ ਮਿਹਨਤ ਨਾਲ ਕਮਾ ਕੇ ਉਹਨਾਂ ਨੇ ਰੱਖੇ ਸੀ ਤੇ ਆਪਣੀ ਦੋਹਤੀ ਦੇ ਵਿਆਹ ਵਾਸਤੇ ਲੈ ਕੇ ਜਾ ਰਹੇ ਸੀ। ਪਰ ਵਿੱਕੀ ਨੇ ਕਿਸੇ ਵੀ ਤਰੀਕੇ ਦੀ ਕੋਈ ਗੱਲ ਨਹੀਂ ਸੁਣੀ ਅਤੇ ਚਾਕੂ ਦਿਖਾ ਕੇ ਸਾਰੇ ਪੈਸੇ ਬਾਪੂ ਤੋਂ ਲੁੱਟ ਲਏ, ਜਿਸ ਨਾਲ ਬਾਪੂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਤੇ ਜਦੋਂ ਬਾਪੂ ਘਰ ਜਾਂਦਾ ਹੈ ਤੇ ਉਹਨਾਂ ਨੂੰ ਬਦਦੁਆਵਾਂ ਵੀ ਦਿੰਦਾ ਹੈ ਕਿ ਹਾਂ, ਇਹਨਾਂ ਦਾ ਕੱਖ ਨਾ ਰਹੇ। ਤੇ ਜਿਸ ਤਰ੍ਹਾਂ ਹੀ ਉਹ ਘਰ ਪਹੁੰਚਦਾ ਹੈ ਤੇ ਬੇਬੇ ਉਹਨਾਂ ਨੂੰ ਪੁੱਛਦੀ ਹੈ ਕਿ ਹਾਂ, ਪੈਸੇ ਕਿੱਥੇ ਗਏ? ਤਾਂ ਬਾਪੂ ਜੀ ਦੱਸਦੇ ਹਨ ਕਿ ਸਾਰੇ ਪੈਸੇ ਚੋਰਾਂ ਨੇ ਲੁੱਟ ਲਏ, ਤਾਂ ਨਾਲੇ ਸਾਡਾ ਫੋਨ ਵੀ ਲੁੱਟ ਲਿਆ। ਤੇ ਬੇਬੇ ਕਹਿੰਦੀ ਹੈ ਕਿ ਤੁਸੀਂ ਐਵੇਂ ਕਿਵੇਂ ਪੈਸੇ ਲੁਟਾ ਕੇ ਆ ਗਏ ਹੋ, ਤੇ ਚਲੋ ਥਾਣੇ ਜਾ ਕੇ ਰਿਪੋਰਟ ਕਰਦੇ ਹਾਂ। ਤੇ ਬਾਪੂ ਜੀ ਕਹਿੰਦੇ ਹਨ ਕਿ ਥਾਣੇ ਵਾਲੇ ਸਾਨੂੰ ਪੁੱਛਣਗੇ ਕਿ ਉਹ ਕੌਣ ਹਨ, ਸਾਨੂੰ ਤਾਂ ਉਹਨਾਂ ਬਾਰੇ ਕੁਝ ਨਹੀਂ ਪਤਾ। ਤੇ ਬੇਬੇ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਆਪਣੇ ਆਪ ਉਹ ਲੱਭ ਲੈਣਗੇ। ਤੇ ਬੇਬੇ ਦੇ ਕਹਿਣ ਤੇ ਬਾਪੂ ਥਾਣੇ ਜਾਣ ਵਾਸਤੇ ਮੰਨ ਜਾਂਦਾ ਹੈ। ਤੇ ਜਦੋਂ ਉਹ ਥਾਣੇ ਜਾ ਕੇ ਉਹਨਾਂ ਦੀ ਕੰਪਲੇਂਟ ਲਿਖਾਉਂਦੇ ਹਨ ਤੇ ਥਾਣੇ ਵਾਲੇ ਪੁੱਛਦੇ ਹਨ ਕਿ ਤੁਸੀਂ ਉਹਨਾਂ ਦਾ ਹੁਲੀਆ ਦੇਖਿਆ ਹੈ? ਤਾਂ ਬਾਪੂ ਜੀ ਕਹਿੰਦੇ ਹਨ ਕਿ ਹਾਂ, ਇੱਕ ਮੁੰਡੇ ਦਾ ਅਸੀਂ ਹੁਲੀਆ ਦੇਖਿਆ ਹੈ। ਤੇ ਦੂ ਪੋਤਾ ਕਹਿੰਦਾ ਹੈ ਕਿ ਅਸੀਂ ਉਹਨਾਂ ਦੀ ਬਾਈਕ ਦਾ ਨੰਬਰ ਵੀ ਨੋਟ ਕੀਤਾ ਹੈ। ਪਰ ਜਦੋਂ ਉਹ ਘਰ ਪੈਸੇ ਲੈ ਕੇ ਆਉਂਦੇ ਹਨ ਦੋਨੇ ਜਣੇ, ਤਾਂ ਅਮਨ ਦੇ ਡੈਡੀ ਦੇਖ ਲੈਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਹਾਂ, ਤੁਸੀਂ ਇਹ ਪੈਸੇ ਕਿੱਥੋਂ ਲਏ ਹਨ? ਤਾਂ ਉਹ ਕਹਿੰਦੇ ਨੇ ਕਿ ਸਾਨੂੰ ਲੱਭੇ ਹਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਮਨ ਦੇ ਡੈਡੀ ਦਾਰੂ ਪੀ ਪੀਣ ਦਾਰੂ ਪੀਣ ਵਾਲਾ ਇਨਸਾਨ ਹੈ, ਤਾਂ ਉਹ ਕਹਿੰਦਾ ਹੈ ਕਿ ਤੁਸੀਂ ਮੈਨੂੰ ਦੋ ਪੇਟੀਆਂ ਦਾਰੂ ਦੀਆਂ ਲੈ ਲਿਓ ਲੈ ਦਿਓ। ਤੇ ਦਾਰੂ ਦੀ ਹਾਲਤ ਵਿੱਚ ਅਮਨ ਦੇ ਡੈਡੀ ਨੇ ਸਾਰੀ ਸੱਚਾਈ ਬਾਹਰ ਕੱਢ ਕੇ ਰੱਖ ਦਿੱਤੀ। ਹਾਂਜੀ, ਦਾਰੂ ਦੀ ਲਤ ਕਾਰਨ ਉਹਨਾਂ ਨੇ ਇੰਨੀ ਦਾਰੂ ਪੀਤੀ ਕਿ ਉਹਨਾਂ ਨੇ ਸਾਰਾ ਕੁਝ ਦਾਰੂ ਦੇ ਨਸ਼ੇ ਵਿੱਚ ਬੋਲ ਦਿੱਤਾ ਕਿ ਮੇਰੇ ਮੁੰਡੇ ਤੇ ਉਸਦੇ ਦੋਸਤ ਨੂੰ ਇੰਨੇ ਪੈਸੇ ਮਿਲੇ ਹਨ। ਹੁਣ ਦੇਖਦੇ ਹਾਂ ਕਿ ਆਉਣ ਵਾਲੀ ਵੀਡੀਓ ਵਿੱਚ ਕੀ ਬਣਦਾ ਹੈ, ਕਿ ਪੁਲਿਸ ਵਿੱਕੀ ਹੁਣਾਂ ਤੱਕ ਪਹੁੰਚ ਸਕੇਗੀ। ਵੀਡੀਓ ਸੋਹਣੀ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਧੰਨ।